ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Mannbathindeaala। ਅੱਜ ਅਸੀਂ ਖੜੇ ਪਿੰਡ ਧਨਪੁਰੇ, ਅ, ਬਾਈ R Nait ਦੇ ਪਿੰਡ ਤੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਤਾਂ ਬਾਈ ਨੂੰ ਮੁਬਾਰਕਾਂ ਦਿਓ, ਬਾਈ ਹੁਣੇ ਨਵਾਂ ਟਰੈਕਟਰ ਲਿਆਏ ਜੌਂਡੀਅਰ।
Thank you ਵੀਰੇ, thank you.
ਤੇ ਉਦੋਂ ਬਾਅਦ ਜਦੋਂ ਬਾਈ ਤੁਹਾਨੂੰ ਪਤਾ ਅ, ਜਦੋਂ ਆਪਾਂ ਕਿਸਾਨ ਦਾ ਪੁੱਤ ਟਰੈਕਟਰ ਲਵੇ ਤੇ ਅੱਜ ਕੱਲ ਜਿਵੇਂ ਟ੍ਰੈਂਡ ਆ, ਹਾਂ, ਡੈਕ ਤਾਂ ਪਹਿਲਾਂ ਹੀ ਆਪਾਂ ਬਚਾ ਟਰੈਕਟਰ ਲੈਣ ਤੋਂ ਪਹਿਲਾਂ ਹੀ ਸੋਚ ਲੈਣਾ ਯਾਰ ਆਪਾਂ ਫਲਾਨੀ ਬੰਦੇ ਤੋਂ ਡੈਕ ਲਵਾਵਾਂਗੇ, ਉਹਦਾ ਬੜਾ ਵਧੀਆ ਚੱਲਦਾ।
ਹੂੰ
ਤੇ ਬਾਈ ਦੇ ਅੱਜ ਡੈਕ ਫਿੱਟ ਕੀਤਾ lakhu ਨੇ। lakhu ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਫਿੱਟ ਬੂਫਰ ਮੈਂ lakhu ਤੋਂ ਕਰਾਏ, ਬਾਈ ਸਿੱਧੂ ਦੇ ਨਾੜ ਕਰਾਂ ਤੇ ਵੀ ਇਹਨੇ ਫਿੱਟ ਕਰਾਏ ਡੈਕ। ਤੇ ਬਾਈ ਆਪਣੇ ਵੀ ਟਰੈਕਟਰ ਤੇ ਪਹਿਲਾਂ ਹੋਇਆ ਵਾ?
ਸਾਰੇ lakhu ਨੇ ਲਾਏ ਹੋਏ ਆ ਬਾਈ, ਪਹਿਲਾਂ ਜਿੰਨੇ ਲਾਏ ਆ।
ਅੱਛਾ, ਜਿੰਨੇ ਦੋ ਤਿੰਨ ਟਰੈਕਟਰਾਂ ਦੇ ਪਹਿਲਾਂ lakhu ਦੇ ਲੱਗਿਆ ਹੋਇਆ।
ਹਾਂ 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 ਸਾਰੇ ਪਹਿਲਾਂ ਵੀ ਲਾਏ ਤੇ ਜਿਹੜੇ ਅੱਗੇ ਲੱਗਣੇ ਉਹ ਵੀ lakhu ਨੇ ਲਾਉਣੇ ਆ।
ਅੱਛਾ, ਪ- ਪੱਕਾ ਹੀ ਠੇਕਾ ਕਰਿਆ ਹੋਇਆ ਬਾਈ ਦਾ, ਕਹਿੰਦਾ ਜਿੰਨੇ ਟਰੈਕਟਰ ਲਿਆਵਾਂਗੇ ਬਾਈ ਤੂੰ ਹੀ ਲਾਉਣੇ ਆ।
ਹਾਂ ਹਾਂ ਬਿਲਕੁਲ,
ਤੇ ਕਿਵੇਂ ਲੱਗਿਆ ਬਾਈ ਸਿਸਟਮ?
ਬਹੁਤ ਸੋਹਣਾ ਵੀਰੇ। ਪਹਿਲਾਂ ਵੀ ਜਿੰਨੇ ਟਰੈਕਟਰ ਲੱਗੇ ਹੋਏ ਆ, ਬਹੁਤ ਸੋਹਣਾ ਸਿਸਟਮ ਹੈ। ਤੇ ਅੱਜ ਵੀ ਮੇਰੇ ਖਿਆਲ ਉਹਨਾਂ ਨੂੰ ਹੋ ਗਏ ਨਾ ਤਿੰਨ ਢਾਈ ਤਿੰਨ ਸਾਲ ਲੱਗਿਆਂ ਨੂੰ, ਅੱਜ ਵੀ ਚਲਾ ਲਓ ਵੀਰੇ, ਉਦਾਂ ਹੀ ਸਾਊਂਡ ਉਹਨਾਂ ਦੀ ਉਦਾਂ ਹੀ ਹੈ, ਘੈਂਟ ਜੈਨ।
ਠੀਕ,
ਪਚਵੰਜਾ ਦੇ ਤਾਂ ਬਾਈ ਚਾਰ ਸਾਲਾਂ ਦੇ ਆਸ-ਪਾਸ ਹੋ ਗਏ।
ਹਾਂ, ਪਚਵੰਜਾ ਚਾਰ ਸਾਲ ਹੋ ਗਏ, ਬਹੁਤ ਸੋਹਣਾ ਵੀਰੇ।
ਅੱਛਾ। ਤੇ ਜੇ ਬਾਈ ਅੱਜ ਕੱਲ ਕੀ ਆ ਨਾ, ਅਹ ਇਹਨਾਂ ਦਾ ਹਨਾ ਕੰਪੀਟੀਸ਼ਨ ਜਿਹਾ ਬਹੁਤ ਆ, ਬਹੁਤ ਬੰਦੇ ਡਿੱਕ ਲਾਉਂਦੇ ਆ, ਇੱਥੋਂ ਤੱਕ ਕਿ ਜਿਹਨੂੰ ਚਾਰ ਬੰਦੇ ਜਾਣਦੇ ਹੋਣ, ਮੇਰੇ ਤੱਕ ਵੀ ਪਹੁੰਚਿਆ ਮੈਂ ਨਾਲ ਕਿਹੜਾ ਹੈਗਾ ਵੀ ਬਾਈ ਤੇਰੇ ਟਰੈਕਟਰ ਤੇ ਡੈਕ ਲਾਉਣਾ ਹਨਾ ਧੱਕੇ ਜੇ ਨਾਲ। ਪਰ ਜਿਹੜਾ lakhu ਆ, ਇਹ ਜਿਵੇਂ ਹੁਣ ਬਾਈ ਨੇ ਦੱਸਿਆ ਵੀ ਅੱਗੇ ਵਾਸਤੇ ਵੀ ਏਸੀ ਨਹੀਂ ਲਾਉਣਾ ਹਨਾ, ਇਹ ਥੋੜਾ ਜਿਹਾ ਮਤਲਬ ਲੱਖੂ ਤੂੰ ਤਾਂ ਨਹੀਂ ਐਂ ਲਾਉਂਦਾ ਧੱਕੇ ਜੇ ਨਾਲ?
ਨਾ ਨਾ ਬਾਈ।
ਇਹ ਧੱਕੇ ਜੇ ਨਾਲ ਨਹੀਂ ਲਾਉਂਦਾ, ਇਹ ਇਹਦੇ ਨਾਲ ਆਪਾਂ ਨੂੰ ਧੱਕਾ ਕਰਨਾ ਪੈਂਦਾ ਵੀ ਭਾਈ ਸਾਨੂੰ ਡੈਕ ਬਣਾ ਕੇ ਦੇ।
ਬਣਾ ਕੇ।
ਕਿਸੇ ਨੇ ਵੀ ਟਰੈਕਟਰ ਤੇ ਡੈਕ ਲਵਾਉਣਾ ਸਿਸਟਮ ਬਾਈ, ਜਿੰਨਾ ਕਿ lakhu ਦਾ ਨਾਂ ਹਨਾ ਕੀਤਾ ਜੀ, ਉਹ ਵੀ ਬੰਦਾ ਬਹੁਤ ਘੈਂਟ ਬੰਦਾ, ਤੁਸੀਂ ਵਰਤ ਕੇ ਦੇਖਿਓ ਹਨਾ। ਤੇ ਕਿਸੇ ਨੇ ਵੀ ਆਪਦੇ ਸਿਸਟਮ ਲਵਾਉਣਾ, ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਹਨਾ ਪੰਜਾਹ ਹਜ਼ਾਰ ਤੱਕ।
ਹਾਂ ਬਾਈ, ਜਿੰਨੇ ਮਰਜ਼ੀ ਆ।
ਹਾਂ
ਜੇ lakhu ਦੇ ਹਿਸਾਬ ਨਾਲ ਜੇ ਇਹਦੇ ਸੱਤ ਅੱਠ ਲੱਖ ਤੱਕ ਹੈ ਜਿਹੜਾ ਇਹਦੇ ਫੋਰਡ ਤੇ ਲਾਇਆ ਹੋਇਆ।
ਹਾਂ ਹਾਂ lakhu ਇਹ
ਹਾਂ
ਚਲੋ ਉਹ ਵੀ ਬਾਈ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਇੰਨੇ ਪੈਸੇ ਨਾ ਲਾਓ ਹਨਾ,
ਹਾਂ,
ਹੂੰ ਹੂੰ
ਵੀ ਬ- ਮੱਤ ਜੇ ਦਾ ਆਪਦਾ ਸ਼ੌਂਕ ਜਿਹਾ ਪੂਰਾ ਕਰਨ ਵਾਲਾ ਸਿਸਟਮ ਹੈ।
ਹਿਸਾਬ ਨਾਲ ਬਸ ਛੋਟਾ ਜਿਹਾ ਲਾ ਲਓ।
ਹਾਂ,
ਮੀਡੀਅਮ
ਆ ਆ ਵੀ ਆ ਪਹਿਲਾਂ ਜਿਹੜਾ ਕੱਲ ਲਾਇਆ ਸੀ ਬਾਹਲਾ ਹਿਸਾਬ ਨਾਲ ਲੱਗ ਗਿਆ, ਛੋਟਾ ਸੀ ਬਾਹਲਾ।
ਜਿਵੇਂ ਆਹ ਇਹ ਬਹੁਤ ਬਾਜ ਆ, ਮੰਨ ਲਓ ਉਹ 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 ਥੋੜਾ ਵੱਧ ਸਿਆਣਾ ਬਣ ਗਿਆ ਸੀ ਇਹ।
ਉਹ ਥੋੜਾ।
ਤੇ ਇਹ ਬਾਈ ਆਹ ਡੱਕਾ ਜਿਹੜਾ ਇਹ ਬਸ ਮੰਨ ਲਓ ਤੁਹਾਡੇ ਘਰੇ ਨਿੱਕਾ ਮੋਟਾ ਪ੍ਰੋਗਰਾਮ ਆ, ਕੋਈ ਪਾਰਟੀ ਆ, ਹਾਂ, ਟਰੈਕਟਰ ਖੜਾਓ ਵਿਹੜੇ 'ਚ, ਤੁਹਾਨੂੰ ਡੀਜੇ ਡੂਜੇ ਵਾਲੇ ਲਿਆਉਣ ਦੀ ਲੋੜ ਨਹੀਂ।
ਹਾਂ, ਵਿਆਹ ਵੂਹ ਦਾ ਪ੍ਰੋਗਰਾਮ ਵੀ ਲਵਾ ਦੇਣਾ ਨੇ ਤਾਂ। ਹੂੰ
ਤੇ ਹਨਾ lakhu, ਇਹ ਗਾਰੰਟੀ ਵੀ ਕਰਦਾ lakhu।
ਹਾਂ ਬਾਈ, ਜਮਾ ਇਹ ਚੀਜ਼ ਦੀ।
ਹੂੰ ਬਿਲਕੁਲ,
ਹਾਂ ਬਾਈ,
ਤੇ ਆਹ ਦਿਖਾ ਦੇ ਬਾਈ ਮਾੜਾ ਡੈਕਾ ਪਿੱਛੋਂ। ਤੇ ਇਹ ਅੱਛਾ ਹੋਰ lakhu ਬ੍ਰਾਂਚਾਂ ਕਿੱਥੇ ਕਿੱਥੇ ਆ ਬਾਈ ਤੇਰੀਆਂ ਮੂਹਰੇ? ਬ੍ਰਾਂਚਾਂ ਹੋਰ ਕਿੱਥੇ ਕਿੱਥੇ ਆ?
ਬ੍ਰਾਂਚਾਂ ਬਈ ਪ- ਉਰੇ ਮਤਲਬ ਪੰਜਾਬ 'ਚ ਤਾਂ ਜਿਵੇਂ ਅਹ, ਇੱਥੇ ਆਪਣਾ ਕਰਨੀ ਸੁਨਾਮ ਤੇ ਇੱਕ ਅੱਜ ਬਰਨਾਲੇ ਓਪਨਿੰਗ ਹੋਈ ਹੈਗੀ, ਤੇ ਬਾਕੀ ਅ, ਖੁੱਲ ਰਹੀਆਂ ਨੇ ਹਰਿਆਣੇ ਸਰਸੇ ਡਿੰਗ ਰੋਡ ਕਰ ਲਈ, ਐਮਪੀ ਯੂਪੀ ਚ ਆਪਣੀਆਂ ਵਾਧੂ ਨੇ ਬ੍ਰਾਂਚਾਂ।
ਹਾਂ ਹਾਂ, ਠੀਕ ਹੈ, ਹਾਂ ਠੀਕ ਹੈ, ਠੀਕ ਹੈ,
ਹਾਂ, ਉ- ਉੱਥੇ ਮੰਨ ਲਓ ਵੀ ਉੱਥੇ ਤਾਂ ਹਰ ਸ਼ਹਿਰ 'ਚ ਹੀ ਨੇ ਲਗਭਗ ਐਮਪੀ 'ਚ ਤਾਂ, ਰਾਜਸਥਾਨ 'ਚ ਵੀ ਹੈਗੀਆਂ ਨੇ, ਐਮਪੀ 'ਚ ਵੀ ਹੈਗੀਆਂ ਨੇ, ਗੁਜਰਾਤ 'ਚ ਵੀ ਹੈਗੀਆਂ ਨੇ।
ਹਾਂ
ਮਤਲਬ ਇੰਡੀਆ 'ਚ ਤਾਂ ਮੱਛੀ ਵਾਲੇ ਜਾਲ ਵਾਂਗੂ ਵਿਛਿਆ ਪਿਆ lakhu।
ਠੀਕ ਹੈ, ਪੂਰਾ ਠੀਕ ਹੈ। ਤੇ ਬਾਕੀ ਬੰਦੇ ਨੂੰ ਨਾ ਕੋਈ ਵੀ ਆਪਦੇ ਆਪ ਨੂੰ ਹਨਾ ਜਾਂ ਮਹਿੰਗਾ ਰੱਖਣਾ ਜਾਂ ਸਟੈਂਡ ਰੱਖਣਾ, ਉਹ ਬੰਦੇ ਦੇ ਆਪਦੇ ਸਾਰੇ ਹੁੰਦਾ। ਤੇ ਨਹੀਂ ਤਾਂ ਮੇਰੇ ਭਰਾ ਲੜੀ ਜਾਂਦੇ, ਡਿੱਕ ਇੱਕ ਲਾ ਗਿਆ ਹਨਾ, ਜਿਵੇਂ ਬਾਈ ਨੂੰ ਕੋਈ ਜਿਹਨੂੰ ਮ- ਮਸ਼ਹੂਰ ਆ ਬੰਦਾ ਨਾ, ਉਹਦੇ ਇੱਕ ਬੰਦਾ ਡਿੱਕ ਲਾ ਗਿਆ, ਦੂਜਾ ਲਾ ਕੇ ਆਪਦਾ ਲਾ ਗਿਆ, ਉਹ ਫਿਰ ਇੱਕ ਦੂਜੇ ਨੂੰ ਮਾਂ ਦੀ ਭੈਣ ਦੀ ਕਰੀ ਜਾਂਦੇ ਨੇ। ਉਹਦੇ ਨਾਲੋਂ ਬਸ ਹਨਾ lakhu ਦਾ ਇਸ ਗੱਲੋਂ ਸਟੈਂਡ ਆ, ਚੀਜ਼ ਵੀ ਕੁਆਲਿਟੀ ਵੀ ਹੈਗੀ ਆ। ਤੇ ਬਾਕੀ ਹਾਂਜੀ ਬਾਈ, ਜਿਹੜੀ ਆਹ ਛਤਰੀ ਲਾਈ ਹੋਈ ਆ ਹਨਾ, ਇਹ ਮੇਰੇ ਨਾਲ ਬਾਈ ਖੜਾ ਤੇ ਉਹ ਪਰਲਾ, ਇਹ ਦੋਨੇ ਬਾਈ ਬਰਾਦਰ ਹੈ। ਤੇ ਬਾਈ ਕੀ ਨਾਂ ਤੇ ਆਪਣਾ,
ਆਪਣਾ ਵੀ ਬੀ ਐਮ ਡਬਲਯੂ ਦੇ ਨਾਂ ਤੋਂ ਆ।
ਕਿਹੜੀ ਜਗ੍ਹਾ, ਕੀ ਕੀ ਮਿਲਦਾ ਤੁਹਾਡੇ ਤੋਂ?
ਸਰਸੇ। ਸਾਰਾ ਕੁਝ ਹੀ ਮਿਲਦਾ ਵੀ, ਸਾਰੀ ਅਸੈਸਰੀ ਆ ਟਰੈਕਟਰ ਦੀ। ਬਾਈ ਦਾ ਸੈੱਟ ਵੀ ਉੱਥੇ ਲਾਉਣੇ ਆ।
ਅੱਛਾ, ਇਹ ਜਿਹੜੀ ਇਹਦੀ ਮੈਨੂਫੈਕਚਰ ਤੁਹਾਡੀ ਆਪਦੀ ਆ?
ਹੂੰ। ਹਾਂ, ਆਪਦੀ ਆਪਦੀ ਆ ਬਈ ਸਾਰੀ।
ਕਿਸੇ ਨੇ ਹੋਲਸੇਲ ਤੇ ਲੈਣੀ ਆ ਜਾਂ ਕਿਸੇ ਨੇ ਹਨਾ ਲਵਾਉਣੀ ਆ ਤਾਂ ਆ ਬਾਈ ਹੁਣਾਂ ਦਾ ਨੰਬਰ ਚੱਲੀ ਜਾਂਦਾ, ਬਾਕੀ ਆਪਾਂ ਬਾਈ ਨੂੰ ਪੁੱਛਦੇ ਆ।
ਹਾਂ ਹਾਂ, ਸਾਰਾ ਸਾਰਾ ਹੱਲ ਹੀ ਆ ਬਈ ਆਪਣੇ ਕੋਲ।
ਬਾਈ ਯਾਰ ਨੇ ਤੇ ਕਿਵੇਂ ਲੱਗਾ ਤੁਹਾਨੂੰ ਉਹਨਾਂ ਛਤਰੀ ਵਾਲਾ ਫਿਟਿੰਗ ਵਗੈਰਾ ਸਾਰਾ ਸਿਸਟਮ?
ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ, ਵਧੀਆ ਫਿਟਿੰਗ ਕੀਤੀ ਹੈ ਬਾਈ ਹੋਰ ਨੇ ਤੇ ਸੋਹਣਾ ਲੱਗਦਾ।
ਹਾਂ
ਹੁਣ ਟਰੈਕਟਰ ਦੀ ਲੁੱਕ ਬਣ ਗਈ।
ਹੂੰ
ਤੇ ਹੁਣ ਬਾਈ ਹੋਰ ਨੂੰ ਕਿਹਾ ਸੀਗਾ ਮੈਂ ਹੁਣ ਇਹਦਾ ਮੂਹਰਲਾ ਬੰਪਰ ਲਾਉਣਾ ਲੰਮੇ ਵਾਲਾ।
ਕੋਈ ਨਹੀਂ
ਬੰਪਰ ਵੀ ਹੁੰਦੇ ਆਪਣੇ ਕੋਲੇ?
ਹਾਂ, ਜਾਂ ਬੰਪਰ ਲਾਵਾਂਗੇ ਜਾਂ ਫਿਰ ਵੇਟ ਲਾਵਾਂਗੇ।
ਕੋਈ ਨਾ, ਹਾਂ ਉਹ ਵੀ ਲਾ ਕੇ ਜਾਵਾਂਗੇ ਬਈ, ਬੰਪਰ ਵੀ ਲਾ।
ਉਹ ਬਾਈ ਨੂੰ ਜਿਹੜੀ ਚੀਜ਼ ਸੋਹਣੀ ਲੱਗੂਗੀ ਆਪ ਹੀ ਆਪਣੇ ਹਿਸਾਬ ਨਾਲ ਲਾ ਦੂ।
ਠੀਕ ਆ, ਘੋੜਾ ਬੰਪਰ ਲਾ ਦੀ।
ਹਾਂ, ਘੋੜਾ ਬੰਪਰ ਲਾ ਠੀਕ ਹੈ, ਠੀਕ ਹੈ।
ਠੀਕ ਆ,
ਸੋ ਬਹੁਤ ਬਹੁਤ thank you ਬਾਈ ਤੁਹਾਡਾ ਸਾਰਿਆਂ ਦਾ।
ਠੀਕ ਹੈ।
ਹਾਂ ਤੇ ਜੇ ਤੁਸੀਂ ਬਾਈ ਬੰਪਰ ਜਾਂ ਛਾਤਰੀ ਕੋਈ ਇਦਾਂ ਦਾ ਸਮਾਨ ਲੈਣਾ ਤਾਂ ਆਹ ਨੰਬਰ ਤੇ ਸੰਪਰਕ ਕਰ ਲਿਓ ਹਨਾ। ਬਾਈ ਹੁਣੇ ਬਹੁਤ ਘੈਂਟ ਬੰਦੇ ਆ, ਸਿਰੇ ਜਾਣ ਵਾਲੇ ਬੰਦੇ ਨਹੀਂ। ਧੰਨਵਾਦ।
ਠੀਕ ਹੈ।